ਸੋਨੇ ਦੀਆਂ ਕੀਮਤਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਵਾਧਾ ਹੋਇਆ। ਰੋਜ਼ਾਨਾ ਹੀ ਵੇਖਿਆ ਜਾਂਦਾ ਹੈ ਕਿ ਬਾਜ਼ਾਰ ਦੇ ਵਿੱਚ ਸੋਨੇ ਚਾਂਦੀ ਦੀਆਂ ਕੀਮਤਾਂ ਵਧਦੀਆਂ ਚੜ੍ਹਦੀਆਂ ਰਹਿੰਦੀਆਂ, ਪਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਸੋਨੇ ਦੀ ਜੋ ਕੀਮਤ ਹੈ ਉਹ ਸੱਤਵੇਂ ਆਸਮਾਨ ਤੇ ਪਹੁੰਚਦੀ ਹੋਈ ਨਜ਼ਰ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਸੋਨਾ ਰਿਕਾਰਡ ਪੱਧਰ ਤੇ ਮਹਿੰਗਾ ਹੋਇਆ ਤੇ ਝਟਕਾ ਜ਼ਰੂਰ ਲੱਗਾ ਹੈ ਉਹਨਾਂ ਖਰੀਦਦਾਰਾਂ ਨੂੰ ਜਿਨ੍ਹਾਂ ਦੇ ਘਰਾਂ ਦੇ ਵਿੱਚ ਵਿਆਹ ਹੈ ਜਾਂ ਫਿਰ ਉਹਨਾਂ ਨੇ ਸੋਨੇ ਦੇ ਗਹਿਣੇ ਬਣਾਉਣੇ ਹੈ। ਪਰ ਸੋਨਾ ਜਿਸ ਤਰੀਕੇ ਦੇ ਨਾਲ ਮਹਿੰਗਾ ਹੋ ਰਿਹਾ ਹੈ ਤੇ ਇਹ ਝਟਕਾ ਕਿਤੇ ਨਾ ਕਿਤੇ ਖਰੀਦਦਾਰਾਂ ਦੇ ਲਈ ਸਾਬਤ ਹੋ ਰਿਹਾ ਹੈ। ਤੇ ਇਸ ਵੇਲੇ ਕੀ ਰੇਟ ਹੈ ਸੋਨੇ ਦਾ, ਉਹ ਤੁਹਾਨੂੰ ਅੱਜ ਦੀ ਖਾਸ ਵੀਡੀਓ 'ਚ ਦੱਸਾਂਗੇ ਤੇ ਅੰਤ ਤੱਕ ਸਾਡੀ ਇਸ ਵੀਡੀਓ ਨੂੰ ਜ਼ਰੂਰ ਦੇਖਿਓ। ਦੱਸਿਆ ਜਾ ਰਿਹਾ ਹੈ ਕਿ ਸੋਨੇ ਦੀ ਕੀਮਤ ਦੇ ਵਿੱਚ ਨਿਤ ਨਵੇਂ ਰਿਕਾਰਡ ਬਣਦੇ ਰਹਿੰਦੇ ਨੇ ਤੇ ਵਿਆਹਾਂ ਦੇ ਸੀਜ਼ਨ ਤੋਂ ਪਹਿਲਾਂ ਬੁੱਧਵਾਰ 19 ਮਾਰਚ ਨੂੰ ਰਾਸ਼ਟਰੀ ਰਾਜਧਾਨੀ ਦਿੱਲੀ ਦੇ ਸਰਾਫਾ ਬਾਜ਼ਾਰ ਦੇ ਵਿੱਚ ਸੋਨੇ ਦੀ ਕੀਮਤ 700 ਰੁਪਇਆ ਵੱਧ ਕੇ 91,950 ਰੁਪਏ ਪ੍ਰਤੀ 10 ਗ੍ਰਾਮ ਦੇ ਨਵੇਂ ਸਰਵਕਾਲੀ ਉੱਚ ਪੱਧਰ ਤੇ ਪਹੁੰਚ ਗਈ। ਪਿਛਲੇ ਕਾਰੋਬਾਰੀ ਸੈਸ਼ਨ ਦੇ ਵਿੱਚ 99.9% ਦੀ ਸ਼ੁੱਧਤਾ ਵਾਲਾ ਜੋ ਸੋਨਾ ਹੈ ਉਹ 91,250 ਰੁਪਏ ਪ੍ਰਤੀ 10 ਗ੍ਰਾਮ ਤੇ ਬੰਦ ਹੋਇਆ ਸੀ। 99.5% ਦੀ ਸ਼ੁੱਧਤਾ ਵਾਲਾ ਸੋਨਾ 700 ਰੁਪਏ ਵੱਧ ਕੇ 91,500 ਰੁਪਏ ਪ੍ਰਤੀ 10 ਗ੍ਰਾਮ ਦੇ ਰਿਕਾਰਡ ਉੱਚ ਪੱਧਰ ਤੇ ਪਹੁੰਚ ਗਿਆ ਹੈ। ਬਾਜ਼ਾਰ ਸੂਤਰਾਂ ਨੇ ਦੱਸਿਆ ਕਿ ਤਿਉਹਾਰਾਂ ਅਤੇ ਵਿਆਹਾਂ ਦੇ ਸੀਜ਼ਨ ਦੀ ਮੰਗ ਨੂੰ ਪੂਰਾ ਕਰਨ ਦੇ ਲਈ ਸਥਾਨਕ ਗਹਿਣਾ ਵਿਕਰੇਤਾਵਾਂ ਦੇ ਵੱਲੋਂ ਵਧੀ ਜਿਹੜੀ ਖਰੀਦਦਾਰੀ ਅਤੇ ਵਿਦੇਸ਼ੀ ਬਾਜ਼ਾਰਾਂ ਦੇ ਵਿੱਚ ਮਜ਼ਬੂਤ ਕਾਰੋਬਾਰ ਕਾਰਨ ਸੋਨੇ ਦੀਆਂ ਕੀਮਤਾਂ ਇਸ ਸਾਲ ਦੇ ਉੱਚੇ ਪੱਧਰ ਤੇ ਪਹੁੰਚ ਗਈਆਂ ਨੇ। ਚਾਂਦੀ ਦੀ ਕੀਮਤ ਵੀ ਵਧੀ ਹੈ। ਚਾਂਦੀ ਦੀ ਜਿਹੜੀ ਕੀਮਤ ਹੈ ਉਹ 1000 ਰੁਪਏ ਵੱਧ ਕੇ ਇਸ ਵੇਲੇ 1,03,500 ਰੁਪਏ ਪ੍ਰਤੀ ਕਿਲੋ ਦੇ ਰਿਕਾਰਡ ਪੱਧਰ ਤੇ ਪਹੁੰਚ ਚੁੱਕੀ ਹੈ, ਜਦੋਂ ਕਿ ਮੰਗਲਵਾਰ ਨੂੰ ਚਾਂਦੀ ਦੀ ਕੀਮਤ 1,02,500 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਬੰਦ ਹੋਈ ਸੀ। ਜਤਿਨ ਤ੍ਰਿਵੇਦੀ, ਵੀਪੀ ਖੋਜ ਵਿਸ਼ਲੇਸ਼ਕ ਵਸਤੂਆਂ ਅਤੇ ਵਸਤੂਆਂ ਐਲਕੇਪੀ ਸਿਕਿਉਰਿਟੀਜ਼ ਨੇ ਕਿਹਾ ਕਿ ਸੋਨੇ ਦੀਆਂ ਕੀਮਤਾਂ ਸਮੁੱਚੇ ਤੌਰ ਤੇ ਤੇਜ਼ੀ ਦੇ ਰੁਝਾਨ ਦੇ ਵਿੱਚ ਆ ਰਹੀਆਂ ਨੇ, ਪਰ ਅੱਜ ਰਾਤ ਫੈਡਰਲ ਰਿਜ਼ਰਵ ਦੀ ਬਹੁਤ ਉਡੀਕ ਨੀਤੀ ਸਮੀਖਿਆ ਅਤੇ ਟਿੱਪਣੀ ਤੋਂ ਪਹਿਲਾਂ ਇੱਕ ਤੰਗ ਰੇਂਜ ਦੇ ਵਿੱਚ ਇਹ ਰਹੀਆਂ ਨੇ। ਵਪਾਰ ਯੁੱਧ ਦੇ ਡਰ ਦੇ ਕਾਰਨ ਕੀਮਤਾਂ ਵਧੀਆਂ ਨੇ। ਐਬਾਂਸ ਫਾਈਨੈਂਸ਼ੀਅਲ ਸਰਵਿਸਿਜ਼ ਲਿਮਟਿਡ ਦੇ ਸੀਈਓ ਚਿੰਤਨ ਮਹਿਤਾ ਦੇ ਵੱਲੋਂ ਕਿਹਾ ਗਿਆ ਕਿ ਪੱਛਮੀ ਏਸ਼ੀਆ ਦੇ ਵਿੱਚ ਵਧੇ ਤਣਾਅ ਦੇ ਕਾਰਨ ਤੇ ਡੋਨਾਲਡ ਟਰੰਪ ਪ੍ਰਸ਼ਾਸਨ ਦੇ ਅਧੀਨ ਵਪਾਰ ਯੁੱਧ ਦੇ ਡਰ ਨੇ ਵਿਸ਼ਵ ਆਰਥਿਕ ਅਨਿਸ਼ਚਿਤਤਾ ਪੈਦਾ ਕਰ ਦਿੱਤੀ ਹੈ, ਜਿਸ ਕਾਰਨ ਸੁਰੱਖਿਅਤ ਨਿਵੇਸ਼ ਦੀ ਮੰਗ ਵਧਣ ਦੇ ਕਾਰਨ ਸੋਨੇ ਦੀਆਂ ਕੀਮਤਾਂ ਰਿਕਾਰਡ ਉਚਾਈ ਤੇ ਪਹੁੰਚ ਗਈਆਂ ਨੇ। ਇਸ ਅਨਿਸ਼ਚਿਤਤਾ ਨੇ ਦੁਨੀਆ ਭਰ ਦੇ ਕੇਂਦਰੀ ਬੈਂਕਾਂ ਨੂੰ ਬੇਮਿਸਾਲ ਪੱਧਰ ਤੇ ਸੋਨੇ ਦਾ ਭੰਡਾਰ ਕਰਨ ਦੇ ਲਈ ਪ੍ਰੇਰਿਆ। ਪਰ ਇਸ ਤੋਂ ਇਲਾਵਾ ਜਿੱਥੇ ਗੱਲ ਕੀਮਤਾਂ ਦੀ ਕੀਤੀ ਜਾਵੇ ਤਾਂ ਸਰਾਫਾ ਬਾਜ਼ਾਰ, ਦਿੱਲੀ ਦੇ ਸਰਾਫਾ ਬਾਜ਼ਾਰ ਦੇ ਵਿੱਚ ਬੀਤੇ ਦਿਨ ਬੁੱਧਵਾਰ 19 ਮਾਰਚ ਨੂੰ 700 ਰੁਪਇਆ ਮਹਿੰਗਾ ਸੋਨਾ ਹੋਇਆ ਹੈ। 91,950 ਰੁਪਏ ਪ੍ਰਤੀ 10 ਗ੍ਰਾਮ ਦੇ ਨਵੇਂ ਸਰਬਕਾਲੀ ਉੱਚ ਪੱਧਰ ਤੇ ਪਹੁੰਚ ਗਿਆ, ਜੋ ਕਿ ਪਿਛਲੇ ਕਾਰੋਬਾਰੀ ਸੈਸ਼ਨ ਦੇ ਵਿੱਚ 99.9% ਦੀ ਸ਼ੁੱਧਤਾ ਵਾਲਾ ਜੋ ਸੋਨਾ ਹੈ ਉਹ 91,250 ਰੁਪਏ ਪ੍ਰਤੀ 10 ਗ੍ਰਾਮ ਤੇ ਬੰਦ ਹੋਇਆ ਸੀ, ਪਰ ਹੁਣ ਇਸ ਦੇ ਵਿੱਚ 700 ਰੁਪਏ ਦਾ ਵਾਧਾ ਹੋਇਆ ਹੈ ਤੇ 91,950 ਰੁਪਏ ਤੇ ਇਸ ਵੇਲੇ ਇਹ ਕਾਰੋਬਾਰ ਕਰ ਰਿਹਾ ਹੈ, ਜੋ ਕਿ ਪ੍ਰਤੀ 10 ਗ੍ਰਾਮ ਦਾ ਰੇਟ ਹੈ। 99.5% ਦੀ ਸ਼ੁੱਧਤਾ ਵਾਲੇ ਸੋਨੇ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਵੀ 700 ਰੁਪਏ ਦਾ ਵਾਧਾ ਵੇਖਣ ਨੂੰ ਮਿਲਿਆ ਤੇ ਇਸ ਵੇਲੇ 91,500 ਰੁਪਇਆ ਪ੍ਰਤੀ 10 ਗ੍ਰਾਮ ਦੇ ਰਿਕਾਰਡ ਉੱਚ ਪੱਧਰ ਤੇ ਉਹ ਕਾਰੋਬਾਰ ਕਰ ਰਿਹਾ ਹੈ। ਬਾਜ਼ਾਰ ਸੂਤਰਾਂ ਨੇ ਦੱਸਿਆ ਕਿ ਤਿਉਹਾਰਾਂ ਤੇ ਵਿਆਹਾਂ ਦੇ ਸੀਜ਼ਨ ਦੀ ਮੰਗ ਨੂੰ ਪੂਰਾ ਕਰਨ ਦੇ ਲਈ ਸਥਾਨਕ ਗਹਿਣਾ ਵਿਕਰੇਤਾਵਾਂ ਦੇ ਵੱਲੋਂ ਵਧੀ ਖਰੀਦਦਾਰੀ ਅਤੇ ਵਿਦੇਸ਼ੀ ਬਾਜ਼ਾਰ ਦੇ ਵਿੱਚ ਮਜ਼ਬੂਤ ਕਾਰੋਬਾਰਾਂ ਦੇ ਕਾਰਨ ਸੋਨੇ ਦੀਆਂ ਕੀਮਤਾਂ ਇਸ ਸਾਲ ਦੇ ਉੱਚੇ ਪੱਧਰ ਤੇ ਪਹੁੰਚ ਗਈਆਂ ਨੇ। ਚਾਂਦੀ ਦੀ ਕੀਮਤ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਵਾਧਾ ਹੋਇਆ ਹੈ, 1000 ਰੁਪਏ ਦਾ ਇਹ ਵਾਧਾ ਹੈ, ਜਿਸ ਤੋਂ ਬਾਅਦ ਚਾਂਦੀ 1,03,500 ਰੁਪਏ ਪ੍ਰਤੀ ਕਿਲੋਗ੍ਰਾਮ ਦੇ ਰਿਕਾਰਡ ਪੱਧਰ ਦੇ ਉੱਤੇ ਕਾਰੋਬਾਰ ਕਰ ਰਹੀ ਹੈ ਤੇ ਮੰਗਲਵਾਰ ਨੂੰ ਜਿਹੜੀ ਚਾਂਦੀ ਦੀ ਕੀਮਤ ਹੈ ਉਹ 1,02,500 ਰੁਪਇਆ ਪ੍ਰਤੀ ਕਿਲੋਗ੍ਰਾਮ ਤੇ ਬੰਦ ਹੋਈ ਸੀ, ਪਰ ਹੁਣ 1000 ਰੁਪਇਆ ਕੀਮਤ ਵੱਧ ਗਈ ਹੈ, ਜਿਸ ਤੋਂ ਬਾਅਦ 1,03,500 ਰੁਪਇਆ ਕੀਮਤ ਪ੍ਰਤੀ ਕਿਲੋ ਚਾਂਦੀ ਦੀ ਹੋ ਗਈ ਹੈ। ਨਾਲ ਹੀ ਨਾਲ ਦੂਸਰੇ ਪਾਸੇ ਸੋਨੇ ਦੀ ਗੱਲ ਕੀਤੀ ਜਾਵੇ ਤਾਂ 99.9% ਦੀ ਸ਼ੁੱਧਤਾ ਵਾਲਾ ਜਿਹੜਾ ਸੋਨਾ ਹੈ ਉਹ 91,950 ਰੁਪਏ ਦੇ ਉੱਤੇ ਕਾਰੋਬਾਰ ਕਰ ਰਿਹਾ ਪ੍ਰਤੀ 10 ਗ੍ਰਾਮ, ਤੇ ਜਿਹੜਾ 99.5% ਵਾਲਾ ਸ਼ੁੱਧਤਾ ਵਾਲਾ ਜੋ ਸੋਨਾ ਹੈ ਉਹ 91,500 ਰੁਪਇਆ ਪ੍ਰਤੀ 10 ਗ੍ਰਾਮ ਤੇ ਇਸ ਵੇਲੇ ਕਾਰੋਬਾਰ ਕਰ ਰਿਹਾ। ਰੋਜ਼ਾਨਾ ਦੀ ਤਰ੍ਹਾਂ ਸੋਨੇ ਚਾਂਦੀ ਦੀਆਂ ਕੀਮਤਾਂ ਬੀਤੇ ਦਿਨ ਵੀ ਵਧੀਆਂ ਨੇ, ਜਿਸ ਤੋਂ ਬਾਅਦ ਖਰੀਦਦਾਰਾਂ ਦੇ ਲਈ ਇਹ ਝਟਕਾ ਜ਼ਰੂਰ ਸਾਬਤ ਹੋ ਰਿਹਾ ਤੇ ਇਹ ਵੀ ਦੱਸਿਆ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀਮਤਾਂ ਹੋਰ ਜ਼ਿਆਦਾ ਵੱਧ ਸਕਦੀਆਂ ਨੇ।